ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਬਿਆਨ ਆ ਚੁੱਕਿਆ ਕਿ ਜਿਹੜੀਆਂ ਅਫਵਾਹਾਂ ਲੋਕ ਚਲਾ ਰਹੇ ਸੀ ਕਿ ਉਹਨਾਂ ਦੇ ਜੋੜੇ ਬੱਚੇ ਹੋਣੇ ਨੇ ਜਾਂ ਹੋਰ ਖਬਰਾਂ ਬਟੋਰ ਰਹੇ ਸੀ, ਪੈਸੇ ਬਟੋਰ ਰਹੇ ਸੀ, ਇਹ ਜਿਹੜੇ ਸਮਰਥਕ ਜਿਹੜੇ ਸੀਗੇ ਜਾਂ ਝੂਠੀਆਂ ਖਬਰਾਂ ਚਲਾ ਰਹੇ ਸੀ, ਅਫਵਾਹਾਂ ਫੈਲਾ ਰਹੇ ਸੀ, ਉਹਨਾਂ ਤੇ ਰੋਕ ਲੱਗ ਚੁੱਕੀ ਹੈ।
ਬਸ ਮੈਂ ਸਾਰੀ ਆਵਾਮ ਨੂੰ, ਦੁਨੀਆ ਭਰ ਸ਼ੁਭਦੀਪ ਨੂੰ ਚਾਹੁਣ ਵਾਲੇ ਉਹਦੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੁਆਵਾਂ ਦੇ ਨਾਲ। ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ, ਪਰੰਤੂ ਵਾਹਿਗੁਰੂ ਨੇ ਫਿਰ
ਮਿਹਰ ਕੀਤੀ ਹੈ।
ਵਸਦਿਆਂ 'ਚ ਕੀਤਾ ਆਪਾਂ ਨੂੰ, ਤੇ ਸਾਰੇ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਆਪਣੇ ਤੇ ਰਹਿਮਤ ਕੀਤੀ।
ਬਿਲਕੁਲ ਜੀ, ਬਿਲਕੁਲ।
ਧੰਨਵਾਦ, ਸਤਿ ਸ਼੍ਰੀ ਅਕਾਲ।
ਤੇ ਨਾਲ ਹੀ ਜਿਹੜੇ ਉੱਥੇ ਨੌਜਵਾਨ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਨੇ, ਉਹਨਾਂ ਦਾ ਵੀ ਕਹਿਣਾ ਹੈ ਕਿ ਲੋਕ ਪਹਿਲਾਂ ਝੂਠੀਆਂ ਖਬਰਾਂ ਕਰਕੇ ਚਲਾ ਕੇ ਪੈਸੇ ਕਮਾ ਰਹੇ ਸੀ, ਪਰ ਉਹਨਾਂ ਤੇ ਅੱਜ ਰੋਕ ਲੱਗ ਚੁੱਕੀ ਹੈ। ਜੋ ਕੁਦਰਤ ਦਾ ਭਾਣਾ ਹੈ ਉਹ ਤਾਂ ਵਰਤਣਾ ਹੀ ਹੈ, ਪਰ ਉਸ ਤੋਂ ਪਹਿਲਾਂ ਜੋ ਖਬਰਾਂ ਫੈਲਾਈਆਂ ਜਾਂਦੀਆਂ ਨੇ, ਅਫਵਾਹਾਂ ਫੈਲਾਈਆਂ ਜਾਂਦੀਆਂ ਨੇ, ਅਜਿਹੀਆਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਤੇ ਉੱਥੇ ਹੀ ਜਿਹੜੇ ਖੁਸ਼ ਨਜ਼ਰ ਆ ਰਹੇ ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ, ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਅਫਵਾਹਾਂ ਪਹਿਲਾਂ ਫੈਲਾਈਆਂ ਜਾ ਰਹੀਆਂ ਸੀ ਉਹ ਹੁਣ ਖਤਮ ਹੋ ਚੁੱਕੀਆਂ ਨੇ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਛੋਟੇ ਪੈਰੀ ਆਉਣ ਦੇ ਨਾਲ Punjab ਦੇ ਵਿੱਚ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਗਿੱਧੇ ਪਾਏ ਜਾ ਰਹੇ ਨੇ। ਦੇ ਪਿਤਾ ਬਲਕੌਰ ਸਿੰਘ ਦਾ ਬਿਆਨ ਆ ਚੁੱਕਿਆ ਕਿ ਜਿਹੜੀਆਂ ਅਫਵਾਹਾਂ ਲੋਕ ਚਲਾ ਰਹੇ ਸੀ ਕਿ ਉਹਨਾਂ ਦੇ ਜੋੜੇ ਬੱਚੇ ਹੋਣੇ ਨੇ ਜਾਂ ਹੋਰ ਖਬਰਾਂ ਬਟੋਰ ਰਹੇ ਸੀ, ਪੈਸੇ ਬਟੋਰ ਰਹੇ ਸੀ, ਇਹ ਜਿਹੜੇ ਸਮਰਥਕ ਜਿਹੜੇ ਸੀਗੇ ਜਾਂ ਝੂਠੀਆਂ ਖਬਰਾਂ ਚਲਾ ਰਹੇ ਸੀ, ਅਫਵਾਹਾਂ ਫੈਲਾ ਰਹੇ ਸੀ, ਉਹਨਾਂ ਤੇ ਰੋਕ ਲੱਗ ਚੁੱਕੀ ਹੈ।
ਬਸ ਮੈਂ ਸਾਰੀ ਆਵਾਮ ਨੂੰ, ਦੁਨੀਆ ਭਰ ਸ਼ੁਭਦੀਪ ਨੂੰ ਚਾਹੁਣ ਵਾਲੇ ਉਹਦੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੁਆਵਾਂ ਦੇ ਨਾਲ। ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ, ਪਰੰਤੂ ਵਾਹਿਗੁਰੂ ਨੇ ਫਿਰ
ਮਿਹਰ ਕੀਤੀ ਹੈ।
ਵਸਦਿਆਂ 'ਚ ਕੀਤਾ ਆਪਾਂ ਨੂੰ, ਤੇ ਸਾਰੇ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਆਪਣੇ ਤੇ ਰਹਿਮਤ ਕੀਤੀ।
ਬਿਲਕੁਲ ਜੀ, ਬਿਲਕੁਲ।
ਧੰਨਵਾਦ, ਸਤਿ ਸ਼੍ਰੀ ਅਕਾਲ।
ਤੇ ਨਾਲ ਹੀ ਜਿਹੜੇ ਉੱਥੇ ਨੌਜਵਾਨ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਨੇ, ਉਹਨਾਂ ਦਾ ਵੀ ਕਹਿਣਾ ਹੈ ਕਿ ਲੋਕ ਪਹਿਲਾਂ ਝੂਠੀਆਂ ਖਬਰਾਂ ਕਰਕੇ ਚਲਾ ਕੇ ਪੈਸੇ ਕਮਾ ਰਹੇ ਸੀ, ਪਰ ਉਹਨਾਂ ਤੇ ਅੱਜ ਰੋਕ ਲੱਗ ਚੁੱਕੀ ਹੈ। ਜੋ ਕੁਦਰਤ ਦਾ ਭਾਣਾ ਹੈ ਉਹ ਤਾਂ ਵਰਤਣਾ ਹੀ ਹੈ, ਪਰ ਉਸ ਤੋਂ ਪਹਿਲਾਂ ਜੋ ਖਬਰਾਂ ਫੈਲਾਈਆਂ ਜਾਂਦੀਆਂ ਨੇ, ਅਫਵਾਹਾਂ ਫੈਲਾਈਆਂ ਜਾਂਦੀਆਂ ਨੇ, ਅਜਿਹੀਆਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਤੇ ਉੱਥੇ ਹੀ ਜਿਹੜੇ ਖੁਸ਼ ਨਜ਼ਰ ਆ ਰਹੇ ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ, ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਅਫਵਾਹਾਂ ਪਹਿਲਾਂ ਫੈਲਾਈਆਂ ਜਾ ਰਹੀਆਂ ਸੀ ਉਹ ਹੁਣ ਖਤਮ ਹੋ ਚੁੱਕੀਆਂ ਨੇ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਛੋਟੇ ਪੈਰੀ ਆਉਣ ਦੇ ਨਾਲ Punjab ਦੇ ਵਿੱਚ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਗਿੱਧੇ ਪਾਏ ਜਾ ਰਹੇ ਨੇ।